ਕਈ ਵਾਰੀ ਤਾਰ ਤੂਰ ਨਹੀਂ ਲੱਗਦੀ ਹੁੰਦੀ, ਪਰ ਕੋਈ ਚੱਕਰ ਨਹੀਂ।
ਦੋਸਤੋ, ਪੰਜਾਬ ਦੇ ਮਸ਼ਹੂਰ ਕਲਾਕਾਰ ਸ਼ੁਭ ਅੱਜਕੱਲ੍ਹ ਆਪਣੇ ਲਾਈਵ ਕੰਸਰਟ ਕਰ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਇਹ ਸ਼ੋਅ ਸੁਪਰ ਡੁਪਰ ਹਿੱਟ ਜਾ ਰਹੇ ਹਨ। ਪਿਛਲੇ ਦਿਨ ਹੀ ਸ਼ੁਭ ਦੇ ਕੰਸਰਟ ਉੱਪਰ ਇੱਕ ਟ੍ਰੈਜਡੀ ਹੋ ਗਈ। ਤੁਹਾਨੂੰ ਦੱਸ ਦਈਏ ਕਿ ਚੱਲਦੇ ਸ਼ੋਅ ਦੌਰਾਨ ਮਾਈਕ ਵਾਰ-ਵਾਰ ਬੰਦ ਹੋ ਰਿਹਾ ਸੀ, ਜਿਸ ਉੱਪਰ ਸ਼ੁਭ ਇੱਕਦਮ ਭੜਕ ਗਿਆ। ਇਸ ਤੋਂ ਪਹਿਲਾਂ ਕਿ ਸ਼ੁਭ ਕੁਝ ਨੈਗੇਟਿਵ ਬੋਲਦਾ, ਸ਼ੁਭ ਦੇ ਵੱਡੇ ਭਰਾ Ravneet ਨੇ ਸਾਰੀ ਗੱਲ ਸਾਂਭ ਲਈ। ਆਓ ਦਿਖਾਉਂਦੇ ਹਾਂ ਤੁਹਾਨੂੰ ਪੂਰੀ ਵੀਡੀਓ।
ਕਈ ਵਾਰੀ ਤਾਰ ਤੂਰ ਨਹੀਂ ਲੱਗਦੀ ਹੁੰਦੀ, ਪਰ ਕੋਈ ਚੱਕਰ ਨਹੀਂ। ਇਹ ਤੁਹਾਡਾ ਪਿਆਰ ਹੈ, ਇਹ ਤੁਹਾਡਾ ਸਤਿਕਾਰ ਹੈ। Thank you so much. ਜੋ ਵੀ ਮੇਰਾ ਭਰਾ ਹੈਗਾ ਤੁਹਾਡੇ ਕਰਕੇ, ਇਹ ਤੁਹਾਡਾ ਵੀ ਭਰਾ ਹੈ, ਇਹ ਤੁਹਾਡਾ ਵੀ ਭਰਾ ਹੈ। ਜਦੋਂ ਮੈਂ ਕਿਹਾ ਨਾ ਵੀ ਤੁਹਾਡਾ ਭਰਾ ਹੈ, ਕੁੜੀਆਂ ਦੇ ਮੂੰਹ ਸੁੱਜ ਗਏ। ਉਹ ਮੈਂ ਮੁੰਡਿਆਂ ਨੂੰ ਕਿਹਾ ਵੀ ਇਹ ਤੁਹਾਡਾ ਵੀ ਭਰਾ ਹੈ। Thank you so much. ਅੱਖ ਜਿੱਥੇ ਰੱਖਦਾ ਛੱਡੇ ਨਾ ਕੱਖ ਦਾ, ਤੇ ਲੰਡੂਆਂ ਦੀ ਕਿੱਕਲੀ, ਲੰਡੂਆਂ ਦੀ ਕਿੱਕਲੀ ਮੁਫਤ ਚ ਕਰਦਾ। ਵੈਸੇ ਸਾਡਾ ਇੱਕ ਇੱਕ ਮਿੰਟ ਉਹ ਬਾਉਂਸ ਨਹੀਂ ਉਹ ਹੁੰਦੇ ਮਿੱਤਰਾਂ ਦੇ ਚੈੱਕ ਨਹੀਂ, ਉਹ ਸ਼ੋਹਾਂ ਬਾਹਰ ਲੱਗੀ ਲੈਣ ਕਰੀ ਚੈੱਕ ਨਹੀਂ। ਕਹਿੰਦੇ ਜ਼ੋਰ ਲਾ ਲਓ, ਜੇ ਨੈਕ ਨਹੀਂ ਨਾ ਝੁਕਦੀ, ਇਹ ਸਿਰਫ ਤੁਹਾਡੇ ਕਰਕੇ ਨਹੀਂ ਝੁਕਦੀ, ਤੁਹਾਡੇ ਪੇਰੈਂਟਸ ਕਰਕੇ ਨਹੀਂ ਝੁਕਦੀ, ਤੁਹਾਡੇ ਪਿਆਰ ਕਰਕੇ ਨਹੀਂ ਝੁਕਦੀ। Thank you so much, I love you. ਅੱਜ ਮੈਨੂੰ ਮਾਣ ਹੈ, ਅੱਜ ਮੈਨੂੰ ਮਾਣ ਹੈ ਆਪਣੇ ਭਰਾ ਤੇ। ਮੈਨੂੰ ਕਹਿੰਦਾ ਇੱਥੇ ਖੜਾ, ਇਹ ਤੁਹਾਡੇ ਕਰਕੇ। Thank you so much.